ਜਿਹੜਾ ਅੱਜ ਟ੍ਰੈਫਿਕ ਦੀ ਸਮੱਸਿਆ ਵਾ, ਸਭ ਤੋਂ ਵੱਡੀ ਸਮੱਸਿਆ ਟ੍ਰੈਫਿਕ ਦੀ ਆ ਅੱਜ, ਮਤਲਬ ਕਿ ਪੂਰੇ ਮਤਲਬ ਕਿ ਖਾਸ ਕਰਕੇ ਲੁਧਿਆਣੇ ਦੀ ਗੱਲ ਕਰਦੇ ਆ, ਕਿਉਂਕਿ ਮਤਲਬ ਕਿ ਅੱਜ ਸਨਅਤੀ ਸ਼ਹਿਰ ਆ, ਇਸ ਕਰਕੇ ਵੱਡੀ ਸਮੱਸਿਆ ਆ ਰਹੀ ਆ। ਉਹਦੇ ਕਰਕੇ ਅੱਜ ਥਾਂ ਥਾਂ ਤੇ ਟ੍ਰੈਫਿਕ ਜਾਮ ਹੋ ਰਹੀ ਆ। ਜਿਹੜਾ ਕੰਮ ਦਸ ਮਿੰਟ 'ਚ ਹੋਣਾ, ਉਹ ਦੋ ਦੋ ਚਾਰ ਚਾਰ ਘੰਟੇ ਦਿਹਾੜੀ ਦਿਹਾੜੀ ਖਰਾਬ ਹੋ ਰਹੀ ਆ। ਉਹਦੇ ਕਰਕੇ ਅੱਜ ਬਸਤੀ ਚੌਂਕ ਜਿਹੜਾ ਜਾਮ ਲੱਗਦਾ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਜਾਮ ਲੱਗਦਾ ਵਾ, ਲੋਕ ਫਸਦੇ ਨੇ, ਸਵੇਰੇ ਵੀ ਜਾਂਦੇ ਵੀ, ਸ਼ਾਮ ਨੂੰ ਜਾਂਦੇ ਵੀ। ਉਹਦੇ ਕਰਕੇ ਇਹ ਰਸਤਾ ਸ਼ਾਰਟਕਟ ਰਸਤਾ ਕੱਢ ਰਹੇ। ਇਸ ਰਸਤਾ ਨਿਕਲਣ ਨਾਲ ਔਰ ਲੋਕ ਚਾਹੁੰਦੇ ਨੇ, ਲੋਕਾਂ ਦੀ ਰਾਏ ਲਓ ਜਾ ਕੇ, ਬਲਕਿ ਰਾਹੋਂ ਰੋਡ ਤੋਂ ਜਾ ਕੇ ਲੋਕਾਂ ਦੀ ਰਾਏ ਲਓ, ਇੱਧਰਲੇ ਪਾਸਿਓਂ ਰਾਏ ਲਓ, ਕਿਉਂਕਿ ਇੱਧਰ ਵੀ ਕਾਰਖਾਨੇ ਨੇ, ਇੱਧਰ ਵੀ ਕਾਰਖਾਨੇ ਨੇ। ਇੱਧਰੋਂ ਲੋਕ ਉੱਧਰ ਜਾਂਦੇ ਨੇ, ਉੱਧਰੋਂ ਲੋਕ ਇੱਧਰ ਆਉਂਦੇ ਨੇ। ਉਹ ਜਾਏ ਜੇ ਇਹ ਰਸਤਾ ਨਹੀਂ ਹੈਗਾ ਤਾਂ ਬਸਤੀ ਚੌਂਕ ਜਾਮ ਡੇਢ ਡੇਢ ਘੰਟਾ ਜਾਮ 'ਚ ਫਸਦੇ ਨੇ। ਔਰ ਇਹਦੇ ਨਾਲ ਜੇ ਆਪਾਂ ਮਤਲਬ ਕਿ ਬੱਤੀ ਸੈਕਟਰ ਜਾਣਾ, ਸਮਰਾਲਾ ਚੌਂਕ ਜਾਣਾ, ਜਮਾਲਪੁਰ ਜਾਣਾ, ਸਿਰਫ ਪੰਜ ਮਿੰਟ ਦਾ ਰਸਤਾ। ਜੇ ਆਪਾਂ ਬਸਤੀ ਘੁੰਮ ਕੇ ਜਾਣਾ, ਉਹ ਘੱਟੋ ਘੱਟ ਦੋ ਦੋ ਘੰਟੇ ਉੱਥੇ ਜਾਮ 'ਚ, ਤਿੰਨ ਤਿੰਨ ਘੰਟੇ ਮਤਲਬ ਉੱਥੇ ਪਹੁੰਚਣ ਨੂੰ ਲੱਗਦੇ ਨੇ। ਇਸ ਕਰਕੇ ਮੈਂ ਤਾਂ ਲੋਕਾਂ ਦੀ ਸੋਚ, ਲੋਕ ਕਹਿੰਦੇ ਸੀਗੇ ਇਹ, ਮੈਂ ਦੋ ਹਜ਼ਾਰ ਜਦੋਂ ਬਾਰਾਂ ਦੇ ਵਿੱਚ ਕੌਂਸਲਰ ਬਣਿਆ ਸੀ, ਉਦੋਂ ਵੀ ਲੋਕਾਂ ਦੀ ਰਾਏ ਸੀ, ਲੋਕਾਂ ਦੀ ਲੋਕ ਕਹਿੰਦੇ ਸੀ ਇਹ ਰਸਤਾ ਕੱਢੋ ਤਾਂ ਕਿ ਜਾਮ 'ਚ ਬਚੀਏ। ਅੱਜ ਕਿੰਨਾ ਜਾਮ ਹੋ ਗਿਆ। ਜੇ ਅੱਜ ਅਸੀਂ ਰਸਤਾ ਨਾ ਕੱਢਿਆ ਤੇ ਆਉਣ ਵਾਲੇ ਜਿੰਨੀ ਟ੍ਰੈਫਿਕ ਵੱਧ ਰਹੀ ਆ ਤੇ ਸਾਨੂੰ ਜੀਣਾ ਔਖਾ ਹੋ ਜਾਊਗਾ। ਸਾਨੂੰ ਮਤਲਬ ਕਿ ਜਿਹੜਾ ਦਸ ਮਿੰਟ ਦਾ ਕੰਮ ਆ, ਉਹ ਦੋ ਦੋ ਦਿਨ ਲੱਗਣਗੇ ਉਹ ਕੰਮ ਕਰਨ ਨੂੰ।
ਦੇਖੋ ਜੀ, ਇਹ ਮਸਲਾ ਵਾ ਇੱਧਰ ਘੱਟੋ ਘੱਟ ਨਹੀਂ ਤੀਹ ਪੈਂਤੀ ਕਲੋਨੀ ਇੱਧਰ ਆ, ਪੈਂਤੀ ਚਾਲੀ ਕਲੋਨੀ ਇੱਧਰ ਆ, ਘੱਟੋ ਘੱਟ ਇੱਧਰ ਮੱਤੇ ਵਾਲੇ ਤੱਕ ਜਿਹੜਾ ਰਾਹ ਇਹ ਸਾਰਿਆਂ ਨੂੰ ਮਿਲਣਾ ਵਾ। ਬਸਤੀ ਚੌਕ ਦੋ ਦੋ ਘੰਟੇ ਦਾ ਰਸ਼ ਜਾਮ ਲੱਗਿਆ ਰਹਿੰਦਾ ਵਾ, ਜਿਸ 'ਚੋਂ ਨਿਕਲਣ ਲਈ ਜੇ ਕਿਸੇ ਨੂੰ ਕੋਈ ਜ਼ਰੂਰੀ ਕੰਮ ਆ, ਉਹ ਵਿਚਾਰਾ ਦੋ ਘੰਟੇ ਬਸਤੀ ਚੌਕ 'ਚੋਂ ਪਾਰ ਨਹੀਂ ਕਰਦਾ। ਤੇ ਰਾਹੋਂ ਰੋਡ ਦੇ ਤੁਹਾਨੂੰ ਪਤਾ ਬੁਰੇ ਹਾਲਾਤ ਹੋ ਚੁੱਕੇ, ਪੂਰੀ ਮਾਰਕੀਟ ਰੋਡ ਟੁੱਟਣ ਕਰਕੇ ਸਾਰੇ ਕਰਕੇ ਪਰੇਸ਼ਾਨ ਆ। ਇੱਧਰ ਕੋਈ ਵੀ ਹੋਸਪਿਟਲ ਨਹੀਂ ਆ, ਨੇੜੇ ਹੋਸਪਿਟਲ ਮਿਲ ਜੂਗਾ ਆਪਾਂ ਨੂੰ, ਤੇ ਧਮਨ ਹੋਸਪਿਟਲ ਆ, ਉੱਪਲ ਹੋਸਪਿਟਲ ਆ, ਤਿੰਨ ਚਾਰ ਹੋਸਪਿਟਲ ਆ। ਜੇ ਕਿਸੇ ਨੂੰ ਕੋਈ ਇੱਧਰ ਕਿਸੇ ਨੇ ਸਕੂਲ ਬੀ ਸੀ ਐਮ ਆਪਣੇ ਬੱਚੇ ਲੈਣ ਜਾਣੇ ਆ ਤਾਂ ਇੱਧਰ ਪੰਜ ਮਿੰਟ ਦਾ ਰਸਤਾ ਜਿਹੜਾ ਕਿ ਦੋ ਢਾਈ ਘੰਟੇ ਲੱਗਦੇ, ਸਿਰਫ ਪੰਜ ਮਿੰਟ ਲੱਗਣੇ ਮਾਤਰ। ਆਪਣੇ ਘਰ ਤੋਂ ਬੰਦਾ ਮਿੰਟ 'ਚ ਪਹੁੰਚ ਸਕਦਾ ਉੱਧਰਲੇ ਪਾਸੇ।
ਜੈਨ ਕਲੋਨੀ ਦੇ ਵਾਸੀ ਕੁਝ ਲੋਕ ਕਹਿ ਰਹੇ ਨੇ ਵੀ ਸਾਡੀ ਪ੍ਰਾਈਵੇਸੀ ਖਤਮ ਹੋ ਰਹੀ ਹੈ, ਅਸੀਂ ਬੜੀ ਮਹਿੰਗੀ ਜਗ੍ਹਾ ਲਿੱਤੀ ਸੀ, ਇਹ ਰਸਤਾ ਨਿਕਲਣੋਂ ਸਾਡੀ ਜਗ੍ਹਾ ਦੀ ਵੈਲਿਊ ਖਤਮ ਹੋ ਜਾਏਗੀ।
ਦੇਖੋ ਜੀ, ਉੱਥੇ ਪੱਚੀ ਹਜ਼ਾਰ ਰੁਪਏ ਰੇਟ ਆ, ਇੱਥੇ ਵੀਹ ਹਜ਼ਾਰ ਰੁਪਏ ਰੇਟ ਆ। ਔਰ ਮੈਂ ਤੁਹਾਨੂੰ ਇਸ ਗਰੰਟੀ ਦਿੰਦਾ, ਆਹ ਰੋਡ ਖੁੱਲਣ ਦੇ ਨਾਲ ਨਾ ਜ਼ਿਆਦਾ ਨਹੀਂ ਤਾਂ ਚਾਲੀ ਹਜ਼ਾਰ ਰੁਪਏ ਰੇਟ ਇਹ ਕਲੋਨੀ 'ਚ ਹੋਊਗਾ। ਉਹਦਾ ਕਾਰਨ ਕੀ ਆ, ਮੈਂ ਤੁਹਾਨੂੰ ਕਾਰਨ ਦੱਸਦਾ ਜੀ। ਜਿਹੜਾ ਮੇਨ ਰੋਡ ਖੁੱਲ੍ਹਣਾ, ਕਲੋਨੀ ਦੇ ਬਾਹਰ ਜਿਹੜਾ ਗੇਟ ਲੱਗਾ ਨਾ, ਆਪਣੀ ਗਲੀਆਂ ਦੇ ਬਾਹਰ ਗੇਟ ਲੱਗੇ, ਤੁਸੀਂ ਜਾ ਕੇ ਉੱਥੇ ਇੱਕ ਵਾਰ ਚੈੱਕ ਵੀ ਕਰ ਸਕਦੇ ਹੋ, ਹਰੇਕ ਗਲੀ ਦੇ ਬਾਹਰ ਆਪਣਾ ਗੇਟ ਲੱਗਾ ਹੋਇਆ, ਉਹ ਗੇਟ ਇੱਧਰ ਲੱਗਾ ਰਹੂਗਾ। ਸਿਰਫ ਇੱਥੇ ਆਮ ਆਵਾਜਾਈ ਕਰਨੀ ਆ, ਨਾ ਕਿ ਟਿੱਪਰ ਟਰੱਕ। ਕਲੋਨੀ ਵਾਲੇ ਆਏ ਸੀ, ਉਹ ਕਹਿੰਦੇ ਵੀ ਸਾਨੂੰ ਤਾਂ ਜਿਹੜੀਆਂ ਬਾਕੀ ਪਾਰਟੀਆਂ ਉਹਨਾਂ ਨੇ ਇਹ ਕਿਹਾ ਵੀ ਇੱਥੋਂ ਟਿੱਪਰ ਨਿਕਲਣੇ ਆ, ਵੱਡੇ ਵੱਡੇ ਟਰੱਕ ਨਿਕਲਣੇ ਆ। ਕਹਿੰਦਾ ਜੀ ਇਹ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਤੇ ਕਲੋਨੀ ਵਾਲੇ ਇਸ ਕਰਕੇ ਉਹਨਾਂ ਨੇ ਗੁੰਮਰਾਹ ਕੀਤੇ ਹੋਏ ਆ। ਹਾਲਾਂਕਿ ਇੱਦਾਂ ਦੀ ਕੋਈ ਗੱਲ ਨਹੀਂ, ਸਿਰਫ ਆਮ ਰਸਤਾ, ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਆ, ਦੁੱਖ ਤਕਲੀਫ ਆ, ਤਾਂ ਬੰਦੇ ਨੂੰ ਨੇੜੇ ਰੋਡ ਪੈ ਜਾਂਦਾ, ਇੱਧਰੋਂ ਨੇੜੇ ਚੰਡੀਗੜ੍ਹ ਪੈ ਜਾਂਦਾ ਵਾ, ਸਿਰਫ ਇਸ ਲਈ ਇਹ ਰਸਤਾ ਖੁੱਲ੍ਹਣ ਲੱਗਾ। ਜੇ ਇੱਦਾਂ ਭਾਜੀ ਇੱਕ ਬੇਨਤੀ ਆ, ਜੇ ਇੱਦਾਂ ਹਰੇਕ ਬੰਦਾ ਆਪਣੇ ਰਸਤੇ ਬੰਦ ਕਰਨ ਲੱਗ ਪਿਆ ਤਾਂ ਆਪਸ 'ਚ ਭਾਈਚਾਰਾ ਖਤਮ ਹੋ ਜਾਊਗਾ, ਲੜਾਈਆਂ ਸ਼ੁਰੂ ਹੋ ਜਾਣੀਆਂ। ਰਸਤੇ ਤਾਂ ਖੁੱਲ੍ਹਣੇ ਚਾਹੀਦੇ ਆ, ਪਿਆਰ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ, ਵਧਣਾ ਚਾਹੀਦਾ, ਇੱਕ ਦੂਜੇ ਨੂੰ ਪਹਿਲ ਦਾ ਕਦਮ ਚੱਕਣਾ ਚਾਹੀਦਾ।
ਤੇ ਉਧਰਲੇ ਲੋਕ ਇਹ ਵੀ ਕਹਿ ਰਹੇ ਨੇ, ਕਹਿੰਦੇ ਵੀ ਇਹ ਸਿਰਫ ਰਾਜਨੀਤੀ ਹੋ ਰਹੀ ਹੈ, ਰਾਜਨੀਤੀ ਕਰਕੇ ਇਤਨੀਆਂ ਕਲੋਨੀਆਂ ਦੇ ਰੇਟ ਵਧਾਉਣ ਵਾਸਤੇ ਕਹਿੰਦੇ ਇਹ ਕੰਮ ਕੀਤਾ ਜਾ ਰਿਹਾ।
ਦੱਸੋ ਜੀ, ਜੈਨ ਕਲੋਨੀ ਇੱਕ ਇਕੱਲੀ ਇੱਦਾਂ ਦੀ ਕਲੋਨੀ ਤਾਂ ਹੈ ਨਹੀਂ ਵੀ ਜੇ ਇਹਦੇ ਰਸਤਾ ਖੁੱਲ੍ਹਣ ਨਾ ਵੀ ਇੱਧਰਲਾ ਰੇਟ ਵੱਧ ਜਾਊਗਾ। ਰੇਟ ਵਧਾਉਣ ਦੇ ਲਈ ਤਾਂ ਭਾਜੀ ਉੱਧਰ ਤਾਂ ਚੰਡੀਗੜ੍ਹ ਰਸਤਾ ਸਿੱਧਾ ਹੀ ਜਾਂਦਾ ਰੋਡ, ਉੱਧਰ ਤਾਂ ਚੰਡੀਗੜ੍ਹ ਰੋਡ ਜ਼ਿਆਦਾ ਕੀਮਤੀ ਆ ਜਾਂ ਰਾਹੋਂ ਰੋਡ ਜ਼ਿਆਦਾ ਕੀਮਤੀ ਆ, ਤੁਸੀਂ ਦੱਸੋ। ਰੋਡ ਜਿਹੜਾ ਰੇਟ ਆ ਉਹ ਤਾਂ ਉੱਦਾਂ ਹੀ ਰਹਿਣਾ, ਰੇਟ ਦੀ ਗੱਲ ਨਹੀਂ, ਇੱਥੇ ਪਰਿਵਾਰਾਂ ਨੂੰ ਮਿਲਾਉਣ ਦੀ ਗੱਲ ਆ। ਗਰੀਬ ਬੰਦੇ ਨੂੰ ਵੀ ਰਸਤਾ ਚਾਹੀਦਾ, ਇਹ ਨਹੀਂ ਵੀ ਆਪਾਂ ਕੰਧ ਕਰਕੇ ਕਿਸੇ ਗਰੀਬ ਦਾ ਰਸਤਾ ਬੰਦ ਕਰ ਦਈਏ, ਸਾਡੀ ਮਨਮਰਜ਼ੀ ਨਹੀਂ ਚੱਲਣੀ ਭਾਜੀ।
ਕਿਹਾ ਇਹ ਵੀ ਜਾਂਦਾ ਹੈ ਵੀ ਕੋਰਟ ਦਾ ਸਟੇ ਹੋਇਆ ਹੈ, ਉਸ ਦੇ ਬਾਅਦ ਵੀ ਜਿਹੜੀਆਂ ਕਾਰਵਾਈਆਂ ਇਹ ਕੀਤੀਆਂ ਜਾ ਰਹੀਆਂ ਵੀ ਉਹ ਨਜਾਇਜ਼ ਤੌਰ ਤੇ ਹੋ ਰਹੀਆਂ।
ਭਾਜੀ ਸਾਰੇ ਪੇਪਰ ਕਾਰਪੋਰੇਸ਼ਨ ਕੋ ਪੂਰੇ ਆ, ਸਰਕਾਰੀ ਮੁਲਾਜ਼ਮ ਤਦੀ ਆਏ ਆ ਜੇ ਉਹਨਾਂ ਕੋਲ ਪੇਪਰ ਪੂਰੇ ਆ। ਕੋਰਟ ਨੇ ਕਦੀ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਆਪਣੇ ਗਲੀ ਬੰਦ ਕਰ ਲਓ। ਕੋਰਟ ਨੇ ਹਮੇਸ਼ਾ ਇਹ ਆਰਡਰ ਦਿੱਤਾ, ਜੇ ਤੁਹਾਡੀ ਕਲੋਨੀ ਅੱਗੇ ਬੰਦ ਆ ਫਿਰ ਤੁਸੀਂ ਰਸਤਾ ਬੰਦ ਕਰ ਸਕਦੇ ਹੋ, ਜੇ ਤੁਹਾਡਾ ਰਸਤਾ ਖੁੱਲ੍ਹਾ ਵਾ ਫਿਰ ਤੁਸੀਂ ਕਦੇ ਵੀ ਕੰਧ ਨਹੀਂ ਕਰ ਸਕਦੇ। ਹਰੇਕ ਸਟੇ ਆਰਡਰ ਦੇ ਵਿੱਚ ਲਿਖਿਆ ਹੁੰਦਾ ਵਾ। ਇਹ ਮੇਰੇ ਨਾਲੋਂ ਵੱਧ ਤੁਸੀਂ ਪੱਤਰਕਾਰ ਭਾਈਚਾਰਾ, ਤੁਹਾਨੂੰ ਸਭ ਨੂੰ ਪਤਾ। ਔਰ ਕਲੋਨੀ ਵਾਲੇ ਸਾਡੇ ਨਾਲ ਆ, ਕਲੋਨੀ ਵਾਲਾ ਨਹੀਂ ਕੋਈ ਵੀ ਕਹਿ ਰਿਹਾ, ਇੱਕ ਦੋ ਜਿਹੜੇ ਲੀਡਰ ਆ ਉਹੀ ਕਹਿ ਰਹੇ ਆ ਭਾਜੀ।
ਇਹ ਜਿਹੜੀਆਂ ਜੇਸੀਬੀ ਮਸ਼ੀਨਾਂ ਲੱਗੀਆਂ, ਇਹ ਸਰਕਾਰੀ ਲੱਗੀਆਂ ਹੋਈਆਂ ਸਾਰੀਆਂ?
ਭਾਜੀ ਜਿਹੜਾ ਰਸਤਾ ਕੱਢਣਾ ਉਹ ਸਰਕਾਰ ਨੇ ਕੱਢਣਾ, ਸਰਕਾਰੀ ਆ ਰਸਤਾ, ਇਹ ਪ੍ਰਾਈਵੇਟ ਬੰਦਾ ਕਿੱਦਾਂ ਤੋੜ ਸਕਦਾ ਭਾਜੀ? ਸਰਕਾਰੀ ਬੰਦਾ ਹੀ ਇਹਨੂੰ ਆਰਡਰ ਦਿਖਾਏ ਹੋਏ ਆ, ਪੁਲਿਸ ਨੂੰ ਵੀ ਆਰਡਰ ਦਿਖਾਏ ਜਾਣਗੇ, ਪ੍ਰਸ਼ਾਸਨ ਨੂੰ ਆਰਡਰ ਦਿਖਾ ਕੇ ਤਦੀ ਰਸਤਾ ਕੱਢਿਆ ਜਾਊਗਾ। ਬਿਨਾਂ ਆਰਡਰ ਤੋਂ ਰਸਤਾ ਕੋਈ ਕੱਢ ਹੀ ਨਹੀਂ ਸਕਦਾ।
ਜਿਵੇਂ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਵੀ ਇਹ ਇੱਥੇ ਕੋਰਟ ਦਾ ਸਟੇ ਹੈਗਾ ਆ, ਤੇ ਫਿਰ ਉਹ ਕੀ ਮਤਲਬ ਵੀ ਉਹਨਾਂ ਕੋਲ ਵੀ ਹੋਊਗਾ ਕੁਛ ਨਾ ਕੋਈ ਕਾਗਜ਼ ਤਾਂ ਤਾਂ ਹੀ ਲਿਖ ਕੇ ਲਾਇਆ।
ਮੈਂ ਭਾਜੀ ਤੁਸੀਂ ਗੱਲ ਦੱਸਦਾ, ਮੈਨੂੰ ਤੁਸੀਂ ਸਟੇ ਆਰਡਰ ਦੀ ਕਾਪੀ ਲਿਆਓ। ਜੇ ਸਟੇ ਆਰਡਰ 'ਚ ਕਿਸੇ ਜੱਜ ਸਾਹਿਬ ਨੇ ਐਦਾਂ ਲਿਖਿਆ ਵੀ ਜੇ ਰਸਤਾ ਉੱਥੋਂ ਨਿਕਲਦਾ ਤੁਸੀਂ ਕੰਧ ਕਰਕੇ ਬੰਦ ਕਰ ਦਿਓ, ਐਸਾ ਕੋਈ ਆਰਡਰ ਅੱਜ ਤੱਕ ਪਾਸ ਨਹੀਂ ਹੋਇਆ ਕਿਸੇ ਕੋਰਟ ਵਿੱਚ। ਕੋਈ ਜੱਜ ਸਾਹਿਬ ਐਦਾਂ ਨਹੀਂ ਚਾਹੂਗਾ ਵੀ ਇੱਕ ਕਲੋਨੀ ਦਾ ਦੂਸਰੀ ਕਲੋਨੀ ਨਾਲੋਂ ਰਾਹ ਬੰਦ ਕਰ ਦਿਓ। ਜੇ ਹਰੇਕ ਬੰਦਾ ਆਪਣੀ ਕਲੋਨੀਆਂ ਵਿੱਚ ਕੰਧਾਂ ਕਰਕੇ ਸਾਡੀਆਂ ਗਲੀਆਂ ਵਿੱਚ ਕੰਧਾਂ ਹੋਣ ਲੱਗ ਪਈਆਂ, ਆਮ ਜਨਤਾ ਜਾਊ ਆਊਗੀ ਕਿੱਥੋਂ ਮੈਨੂੰ ਦੱਸੋ? ਜੈਨ ਕਲੋਨੀ ਤੋਂ ਬਲਦੇਵ ਨਗਰ, ਕ੍ਰਿਸ਼ਨਾ ਕਲੋਨੀ, ਆਪਣੇ ਗੋਲਡਨ ਐਵਨਿਊ ਕਲੋਨੀ, ਆਪਣੇ ਵਰਧਮਾਨ ਨਗਰ, ਨਰਿੰਦਰ ਨਗਰ, ਮੱਤੇਵਾੜਾ, ਸਾਰੇ ਇੱਧਰ ਚੁੰਗੀ, ਵਰਧਮਾਨ ਨਗਰ, ਏਕਤਾ ਕਲੋਨੀ, ਜਿੰਨੀਆਂ ਕਲੋਨੀਆਂ ਦਾ ਰਸਤਾ ਇੱਧਰੋਂ ਨਿਕਲਣਾ ਭਾਜੀ, ਢਾਈ ਘੰਟੇ ਦੀ ਜਗ੍ਹਾ ਅਗਲਾ ਪੰਦਰਾਂ ਮਿੰਟ 'ਚ ਚੰਡੀਗੜ੍ਹ ਪਹੁੰਚ ਜੂ, ਉਸ ਤੋਂ ਬਾਅਦ ਚੰਡੀਗੜ੍ਹ ਰੋਡ ਤੇ ਪਹੁੰਚ ਜੂਗਾ। ਤੇ ਇੱਧਰੋਂ ਜਿੰਨੀਆਂ ਕਲੋਨੀਆਂ, ਪ੍ਰੇਮ ਵਿਹਾਰ, ਬੰਦਾ ਬਹਾਦਰ, ਜਿੰਨੀਆਂ ਵੀ ਕਲੋਨੀਆਂ ਇੱਧਰੋਂ, ਪੰਜਾਬੀ ਬਾਗ, ਇੱਧਰੋਂ ਰਸਤਾ ਰਾਹੋਂ ਰੋਡ ਤੇ ਆਉਣਾ ਹੋਵੇ, ਚੁੰਗੀ ਤੇ ਜਾਣਾ ਹੋਵੇ, ਬੰਦਾ ਆਪਣੇ ਘਰੋਂ ਦਸਾਂ ਮਿੰਟਾਂ 'ਚ ਪਹੁੰਚ ਜੂਗਾ ਢਾਈ ਘੰਟੇ ਦੀ ਬਜਾਏ। ਸਮੇਂ ਦੀ ਕੀਮਤ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਆ। ਔਰ ਇਹਨਾਂ ਨੇ ਵੀ ਵੱਡੀਆਂ ਕਲੋਨੀ, ਮੈਨੂੰ ਲੱਗਦਾ ਸਾਰੀਆਂ ਕੋਠੀਆਂ ਵਾਲੇ ਦੇ ਬੱਚੇ ਬੀਸੀਐਮ ਸਕੂਲ ਪੜ੍ਹਦੇ ਆ, ਇਹਨਾਂ ਨੇ ਦਸਾਂ ਮਿੰਟਾਂ 'ਚ ਬੀਸੀਐਮ ਸਕੂਲੇ ਪਹੁੰਚ ਜਾਣਾ, ਕਿੱਥੇ ਇਹਨਾਂ ਨੂੰ ਢਾਈ ਘੰਟੇ ਲੱਗਦੇ ਆ। ਔਰ ਬਸਤੀ ਚੌਂਕ ਦਾ ਬੁਰਾ ਹਾਲ ਹੋ ਚੁੱਕਾ, ਆਏ ਦਿਨ ਐਕਸੀਡੈਂਟ ਹੁੰਦੇ ਆ ਭਾਜੀ, ਸਾਡੇ ਪਰਿਵਾਰਾਂ ਦੇ ਬੱਚੇ ਮਰਦੇ ਆ, ਠੀਕ ਆ। ਇਹ ਇਸ ਐਕਸੀਡੈਂਟ ਰੋਕਣ ਲਈ ਜਾਂ ਆਪਾਂ ਨੂੰ ਟ੍ਰੈਫਿਕ ਕੰਟਰੋਲ ਕਰਨ ਦੇ ਲਈ ਆਪਾਂ ਨੂੰ ਰਸਤਾ ਜ਼ਰੂਰ ਜ਼ਰੂਰ ਖੋਲ੍ਹਣਾ ਚਾਹੀਦਾ ਭਾਜੀ।
ਬਹੁਤ ਵਧੀਆ ਖੁੱਲ੍ਹਦਾ ਪਿਆ ਜੀ।
ਹਾਂਜੀ।
ਬਹੁਤ ਨਜ਼ਾਰਾ ਆ। ਜੇ ਖੁੱਲ੍ਹ ਜੇ ਤਾਂ ਇਹਦੇ ਨਾਲ ਰੀਸ ਕੋਈ ਨਹੀਂ ਗੀ।
ਅੱਛਾ।
ਕਿਉਂਕਿ ਆਪਾਂ ਜਿਹੜਾ ਚੰਡੀਗੜ੍ਹ ਰੂਟ ਨੂੰ ਜਾਣਾ, ਜਮਾਲਪੁਰ ਨੂੰ ਜਾਣਾ, ਆਪਾਂ ਨੂੰ ਬਹੁਤ ਆਸਾਨ ਹੋਊਗਾ। ਜਿਹੜਾ ਆਪਾਂ ਬਸਤੀ ਜਾਮ ਵਿੱਚ ਫਸਦੇ ਆ, ਉਹ ਨਹੀਂ ਫਸਾਂਗੇ।
ਅੱਛਾ ਜੀ।
ਤੇ ਰਾਹੋਂ ਰੋਡ ਤੋਂ ਸਿੱਧਾ ਆਪਾਂ ਜਮਾਲਪੁਰ ਚੰਡੀਗੜ੍ਹ ਰੋਡ ਨੂੰ ਸਿੱਧਾ ਸਿਲੈਕਟ ਕਰਾਂਗੇ।
ਅੱਛਾ, ਇਹ ਰਸਤਾ ਪਹਿਲਾਂ ਵੀ ਖੁੱਲ ਜਾਣਾ ਚਾਹੀਦਾ ਸੀ।
ਖੁੱਲ ਜਾਣਾ ਚਾਹੀਦਾ ਸੀ।
ਹੈ।
ਗਲਤੀ ਆ ਲੋਕਾਂ ਦੀ ਜਿਹੜੇ ਨਹੀਂ ਖੁੱਲ੍ਹਣ ਦਿੰਦੇ।